ਫਿਲੌਰ ਤੇ ਨਵਾਂਸ਼ਹਿਰ ਮਾਰਗ ਤੇ ਪੈਂਦੇ ਪਿੰਡ ਗੜਾ ਵਿਖੇ ਸਤਸੰਗ ਘਰ ਦੇ ਨਜ਼ਦੀਕ ਇੱਕ ਐਕਟਿਵਾ, ਸਕੂਟਰੀ, ਸਵਿਫਟ ਕਾਰ ਅਤੇ ਟਰੈਕਟਰ ਟਰੈਲੀ ਵਿਚਕਾਰ ਟੱਕਰ ਹੋ ਗਈ। ਹਾਦਸੇ ਵਿੱਚ ਸਕੂਟਰੀ ਸਵਾਰ ਨੂੰ ਗੰਭੀਰ ਸੱਟਾਂ ਲੱਗੀਆਂ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਦੀ ਪਹਿਚਾਣ ਆਕਾਸ਼ਦੀਪ ਵਜੋਂ ਹੋਈ ਹੈ, ਜੋ ਕਿ ਲਾਡੋਵਾਲ ਵਿਖੇ ਇੱਕ ਪ੍ਰਾਈਵੇਟ ਬੈਂਕ ਦਾ ਕਰਮਚਾਰੀ ਹੈ। ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਇੱਕ ਦੁਕਾਨਦਾਰ ਮਨਮਿੰਦਰ ਸਿੰਘ ਨੇ ਦੱਸਿਆ ਕਿ ਫਿਲੌਰ ਤੋਂ ਨਗਰ ਸਾਈਡ ਨੂੰ ਟਰੈਕਟਰ ਟਰੈਲੀ ਜਾ ਰਹੀ ਸੀ ਕਿ ਅਚਾਨਕ ਇੱਕ ਸਕੂਟਰੀ ਚਾਲਕ ਟਰੈਕਟਰ ਟਰੈਲੀ ਨੂੰ ਕ੍ਰਾਸ ਕਰ ਰਿਹਾ ਸੀ, ਜਿਸ ਨੂੰ ਬਚਾਉਣ ਦੇ ਚੱਕਰ ਵਿੱਚ ਟਰੈਕਟਰ ਟਰੈਲੀ ਖੱਬੇ ਪਾਸੇ ਤੇ ਸੱਜੇ ਪਾਸੇ ਚਲੀ ਗਈ, ਜਿਸ ਕਾਰਨ ਨਗਰ ਤੋਂ ਫਿਲੌਰ ਵੱਲ ਨੂੰ ਆ ਰਹੀ ਸਵਿਫਟ ਕਾਰ ਟਰੈਕਟਰ ਟਰੈਲੀ ਦੇ ਵਿੱਚ ਵੱਜ ਗਈ, ਜਿਸ ਕਾਰਨ ਸਵਿਫਟ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਹਾਦਸੇ ਕਾਰਨ ਨਵਾਂਸ਼ਹਿਰ ਮਾਰਗ ਕਾਫੀ ਸਮਾਂ ਜਾਮ ਰਿਹਾ। ਇਸ ਮਾਮਲੇ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ ਨੇ ਥਾਣਾ ਫਿਲੌਰ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਭਾਜੀ, ਕੀ ਨਾਂ ਆ ਤੁਹਾਡਾ ਤੇ ਕੀ ਹੋਇਆ ਕੀ ਆ?
ਮੇਰਾ ਨਾਮ ਮਨਮਿੰਦਰ ਸਿੰਘ ਹੈ ਜੀ।
ਜੀ ਜੀ।
ਸਤਸੰਗ ਘਰ ਦੇ ਸਾਹਮਣੇ ਗੜੇ ਐਕਸੀਡੈਂਟ ਹੋਇਆ ਜੀ।
ਜੀ ਜੀ।
ਇਹ ਜਿਹੜਾ ਟਰੈਕਟਰ ਵਾਲੇ ਆ, ਇਹ ਫਿਲੌਰ ਤੋਂ ਨਗਰ ਵਾਲੀ ਸਾਈਡ ਨੂੰ ਜਾ ਰਹੇ ਸੀ ਤੇ ਆ ਐਕਟਿਵਾ ਵਾਲੇ ਕ੍ਰਾਸ ਕਰ ਰਹੇ ਸੀ। ਉਹ ਕ੍ਰਾਸ ਕਰਨ ਦੇ ਟਾਈਮ ਹੀ ਉਹਨੂੰ ਬਚਾਉਣ ਦੇ ਚੱਕਰ 'ਚ ਉਹਨਾਂ ਨੇ ਟਰਾਲੀ ਇੱਧਰ ਕੀਤੀ ਆ ਤੇ ਇੱਧਰੋਂ ਸਵਿਫਟ ਕਾਰ ਆ ਰਹੀ ਸੀ। ਸਵਿਫਟ ਕਾਰ, ਐਕਟਿਵਾ ਤੇ ਇਹਨਾਂ ਤਿੰਨਾਂ ਦਾ ਆਪਸ 'ਚ ਐਕਸੀਡੈਂਟ ਹੋ ਗਿਆ।
ਤੇ ਇੰਜਰਡ ਕਿੰਨੇ ਹੋਏ, ਜ਼ਖਮੀ ਕਿੰਨੇ ਹੋਏ?
ਇੰਜਰਡ ਜ਼ਿਆਦਾ ਤਾਂ ਜੀ ਐਕਟਿਵਾ ਵਾਲਾ ਬਹੁਤ ਜ਼ਿਆਦਾ ਇੰਜਰਡ ਆ, ਉਹਨੂੰ ਤਾਂ ਚੱਕਿਆ। ਬਾਕੀ ਹੁਣ ਇਹ ਤਾਂ ਉੱਥੇ ਹਸਪੀਟਲ ਜਾ ਕੇ ਪਤਾ ਲੱਗੂਗਾ। ਬਾਕੀ ਸਾਰਿਆਂ ਦਾ ਬਚਾਅ ਹੋ ਗਿਆ ਜੀ।
ਤਾਂ ਕਿੰਨੀ ਕੁ ਇੰਜਰਡ ਹੈ?
ਸਾਡੇ ਕੋਲ ਐਕਸੀਡੈਂਟ ਕੇਸ ਆਇਆ ਜਿਹੜਾ ਇਹ ਆਕਾਸ਼ਦੀਪ ਨਾਮ ਆ ਮੁੰਡੇ ਦਾ, ਲੜਕੇ ਦਾ, HDFC bank Lodowal ਇੱਥੇ ਕੰਮ ਕਰਦਾ।
ਜੀ ਜੀ।
ਤੇ ਐਕਸੀਡੈਂਟ ਹੁਣ ਸਾਡੇ ਕੋਲ ਰਾਹਗੀਰ ਲੈ ਕੇ ਆਏ ਸੀ ਇਹਨੂੰ।
ਹਾਂਜੀ।
ਤੇ ਫਿਲਹਾਲ ਪੇਸ਼ੈਂਟ ਉਹਦਾ ਥੋੜਾ ਜਿਹਾ ਹੋਸ਼ ਵਿੱਚ ਹੈਗਾ ਵਾ, ਲੱਤ ਤੇ ਸੱਟ ਲੱਗੀ ਆ, ਜਿਹੜਾ ਗੋਡਾ ਉਹਦਾ ਫ੍ਰੈਕਚਰ ਹੈਗਾ ਆ, ਸਿਰ ਦੀ ਸੱਟ ਹੈਗੀ ਆ। ਬਾਕੀ ਟ੍ਰੀਟਮੈਂਟ ਦੇ ਰਹੇ ਹਾਂ ਅਸੀਂ ਫਸਟ ਏਡ। ਫਿਲਹਾਲ ਥੋੜਾ ਬਹੁਤਾ ਹੋਸ਼ ਵਿੱਚ ਆ ਰਿਹਾ ਪੇਸ਼ੈਂਟ।
ਕੀ ਪੇਸ਼ੈਂਟ ਦੇ ਰੈਫਰ ਕਰਨ ਦਾ ਵੀ ਹੈਗਾ?
ਹਾਲੇ ਆਪਾਂ ਪਹਿਲਾਂ ਫਸਟ ਏਡ ਦੇ ਰਹੇ ਹਾਂ, ਉਸ ਤੋਂ ਬਾਅਦ ਦੇਖਾਂਗੇ। ਅਗਰ ਰਿਸਪੌਂਸ ਕਰ ਰਿਹਾ ਪੇਸ਼ੈਂਟ, ਅੱਛਾ ਕਰ ਰਿਹਾ, ਅਗਰ ਠੀਕ ਰਹਿੰਦਾ ਤਾਂ ਆਪਾਂ ਸੀਟੀ ਸਕੈਨ ਕਰਕੇ ਇੱਥੇ ਇਲਾਜ ਕਰਾਂਗੇ। ਅਗਰ ਲੱਗੂਗਾ ਕਿ ਕੰਡੀਸ਼ਨ ਜ਼ਿਆਦਾ ਖਰਾਬ ਆ ਤਾਂ ਸਿਵਲ ਹਸਪਤਾਲ ਜਲੰਧਰ ਰੈਫਰ ਕਰਨ ਦੀ ਲੋੜ ਪੈ ਸਕਦੀ ਹੈ। ਮੇਰਾ ਨਾਮ ਡਾਕਟਰ ਗੁਰਪ੍ਰੀਤ।